ਹਾਂਜੀ, ਮੁੰਡੇ ਲਿਆਏ ਆ ਪਤੰਗ ਕਹਿੰਦੇ ਇੱਕ ਵਾਰੀ ਫੇਰ ਦੁਬਾਰਾ। ਦਿਖਾ ਮੋਦੀ, ਕਿਹੜਾ ਪਤੰਗ ਆ ਇਹ? ਇਹ ਆ ਕਹਿੰਦੇ ਛੋਟਾ ਭੀਮ। ਦੂਜਾ ਦਿਖਾ ਕਿਹੜਾ ਮੋਦੀ? ਅਗਲਾ ਵੀ ਕਹਿੰਦੇ ਛੋਟਾ ਭੀਮ ਹੀ ਲਿਆਏ ਆ ਮੁੰਡੇ, ਪਰੀਆਂ ਲਿਆਏ ਆ ਪੰਜ ਪੰਜ ਰੁਪਏ ਵਾਲੀ। ਆ ਮੋਦੀ, ਕਿੱਥੋਂ ਲਿਆਇਆ ਪਤੰਗ ਇਹ?
ਇਹ ਆ ਜਿਹੜੀ ਦੁਕਾਨ ਨੀ, ਆ ਜਿਹੜੀ ਇੱਥੇ ਆ ਦੁਕਾਨ ਆ ਬੀਬੀ ਕੀ ਹਾਂ, ਸੰਧੀਆਂ ਲੈ ਕੇ ਉੱਥੋਂ ਲਿਆਂਦੇ ਆ, ਉੱਥੋਂ ਲਿਆਂਦੇ ਆ।
ਕਿਹੜੀ? ਕਿੰਨਾ ਦੀ? ਬੀਬੀ ਕੀ? ਅੱਛਾ, ਠੀਕ ਆ।
तो गाइस, हेलो गाइस, आज आपका स्वागत है। आज हमने बहुत सारे पतंग लाए हैं। दिखा मोदी,
ਚੈੱਕ ਕਰਾ ਮੋਦੀ, ਪਤੰਗ ਕਿਹੜਾ ਕਿਹੜਾ ਆ। ਕਿਹੜਾ ਪਤੰਗ ਆ ਪਾਟਾ ਆ?
ਅਸੀਂ ਲਿਆਂਦਾ ਇਹ ਜੋਕਰ ਵਾਲਾ।
ਆ ਲਿਆ, ਖੋਲ ਕੇ ਦਿਖਾਓ। ਮੁੰਡੇ ਕਹਿੰਦੇ ਪਤੰਗ ਦਾ ਲਿਆ ਆ, ਪਰ ਪੇਚਾ ਪੁੱਚਾ ਕਿਸੇ ਨੂੰ ਨਹੀਂ ਲਾਉਣਾ ਆਉਂਦਾ ਇਹਨਾਂ ਨੂੰ।
ਮੈਨੂੰ ਆਉਂਦਾ ਗਾਇਸ।
ਨਹੀਂ ਆਉਂਦਾ ਜਮਾਂ ਵੀ, ਖੈਂਚਾ ਹੀ ਨਹੀਂ ਮਾਰਨਾ ਆਉਂਦਾ।
ਇੱਕ ਲੱਗਾ ਸਾਡੇ ਕਿੱਥੇ ਲੱਗਾ ਗਾਇਸ?
ਜਿੰਨੀਆਂ ਵੀ ਆ ਸਾਰੀਆਂ ਇਹਨਾਂ ਨੇ ਵ- ਵਢਾਈਆਂ ਹੀ ਆ, ਕੋਈ ਵੱਢੀ ਨਹੀਂ ਇੱਕ ਪੰਜੀ ਦੀ ਵੀ।
ਪੇਚਾ ਕੋਈ ਲਾ ਨਹੀਂ ਜਾਂਦਾ।
ਮੁੰਡੇ ਕਹਿੰਦੇ ਡਾਇਮੰਡ ਦਾ ਗੱਟੂ ਵੀ ਲੈ ਆਏ ਆ, ਪਰ ਹੈਗਾ ਧਾਗਾ ਵਾ ਇਹ, ਚਾਈਨਾ ਮੇਡ ਨਹੀਂ ਗੀ।
ਨਵਾਂ
ਚਾਈਨਾ ਮੇਡ ਤੁਹਾਨੂੰ ਪਤਾ ਅਲਾਊਡ ਹੈ ਨਹੀਂ।
ਹਰਗੁਣ, ਤੇਰੇ ਬਗੈਰ ਪਤੰਗ ਹੀ ਨਹੀਂ ਜਾਣਾ।
ਆਹ ਵੇਖ ਲੋ, ਇਹ ਤਾਂ ਕੁਛ ਨਹੀਂ ਹੁੰਦਾਗਾ, ਐਵੇਂ ਮੂੰਹ ਜੇ ਬਣਾਈ ਜਾਂਦਾਗਾ ਸਿੱਧੇ ਪੁੱਠੇ ਜੇ।
ਮਾਰ ਖੰਚਾ ਮਾਰ, ਲਾਇਆ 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 ਲਾਇਆ, ਖਿੱਚ ਲੈ। ਹੁਣ ਖਿੱਚ ਨਾ ਮਾਰੀ, ਢਿੱਲ ਦੇ।
ਗਾਇਸ,
ਪਤੰਗ ਕਹਿੰਦਾ ਉਹ ਸੀ
ਸਾਡਾ ਪੇਚਾ ਨਹੀਂ ਲੱਗਣਾ ਛੱਡ।
ਅਦੇ ਅਦੇ ਟਿਕੂ,
ਉਹ ਢਿੱਲ ਦੇ ਲੈਂਦੇ ਯਾਰ,
ਮੈਂ ਦੇਊਂ, ਮੈਂ ਦੇਊਂ।
ਕਿੱਥੇ ਆ ਪਤੰਗ? ਤਾਂ ਕੋਈ ਹੈਗਾ ਨਹੀਂ ਆ।
ਹਟ ਜਾ, ਢਿੱਲ ਦੇ।
ਮੈਂ ਦੇ ਪਤੰਗ ਬੜੇ ਆ ਸਾਡੇ ਕੋਲ, ਤੁਹਾਨੂੰ ਇਕੱਠੇ ਕਰਕੇ ਖਾ ਦੇ। ਇੱਕ ਦਾ
ਖਿੱਚੇ ਨਾ ਮਾਰ, ਪੇਚਾ ਹੀ ਨਹੀਂ ਲੱਗਣਾ
ਆਹ ਤਾਂ ਪਾੜ ਗਿਆ,
ਇਹ ਤੇ ਪਾੜ ਗਿਆ ਜੂਆ ਇਹ ਰਾਗਾ।
ਖਿੱਚਿਆਂ ਤੇ। ਪਤੰਗ ਤਾਂ ਸਾਰਾ
ਗਾਇਸ, ਇਹ ਵੀ ਪਾਟਾ ਹੀ ਹੋਇਆ, ਕੋਈ ਨਹੀਂ ਬੋਲਾਂਗੇ ਤੇ
ਜੋੜ ਲਾਂਗੇ ਕਹਿੰਦਾ ਹਨਾ।
ਇਹ ਤਾਂ ਗਾਇਸ ਪਤੰਗ ਤੇ ਬੜੇ
ਪਤੰਗ ਤਾਂ ਬੜੇ ਲਿਆਂਦੇ ਆ, ਪਰ ਲਿਆਂਦੇ ਸਾਰੇ ਪਾਟੇ ਹੀ ਆ, ਹਨਾ? ਹੈ ਕਿਉਂ ਮੋਦੀ, ਲਿਆਂਦੇ ਕਿ ਸਾਰੇ ਪਾਟੇ ਹੀ ਆ?
ਵਾਟੀ ਆ।
ਪਾਟੇ ਲਿਆਂਦੇ ਆ। ਇਹ ਸਸਤੇ ਮਿਲ ਗਏ ਕਿ ਮਹਿੰਗੇ ਮਿਲੇ ਆ?
ਇਹ ਮਹਿੰਗੇ ਮਿਲੇ ਆ। ਪਿੱਛੇ ਪਿੱਛੇ ਚਾਰ ਪਿੱਛੇ ਲੱਗੀ ਜਾਂਦੇ ਆ।
ਕਿੱਥੇ?
ਹਾਂਜੀ, ਨਜ਼ਰ ਨਹੀਂ ਆਉਂਦਾ।
ਉਹ ਮਗਰ ਹਨਾ, ਉਹ ਉੱਥੇ।
ਮੈਂ ਵਿਖਾਊਂਗਾ, ਮੈਂ ਵਿਖਾਊਂਗਾ।
ਵਧਾ ਮਾੜੀ ਜੀ ਪਹਿਲਾਂ ਏ,
ਜਲਦੀ ਕਰ ਲੋ ਯਾਰ।
ਵਧਾ ਮਾੜੀ ਜੀ, ਵਧਾ ਤਾਂ ਸਹੀ, ਅਜੇ ਤਾਂ ਉਹ ਨੇੜੇ ਆ ਤੇਰੀ ਪਤੰਗ। ਚੱਲ ਓਏ,
ਚੱਲ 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 ਚੱਲ।
Hello guys.
ਉਹ ਡਾਲਾਂ ਦੇ ਬਲੀ ਦੇ।
ਵਧਾ ਦੇ, ਵਧਾ ਦੇ, ਵਧਾ। ਇਹ ਤਾਂ ਬਹੁਤ ਦੂਰ ਆ ਉਹ, ਫੇਰ ਹੀ ਲੱਗੂਗਾ।
ਉਹਨੇ ਪੈਸੇ ਨਹੀਂ ਲਾਉਣਾ।
ਲਾਊਗਾ ਇੰਨੀ ਟਾਈਮ ਖਰਾਬ ਹੈ ਦੋਨਾਂ। ਇਹ ਲੱਗ ਹੀ ਪਈ ਆ ਗੱਟੂ।
ਪੇਟ ਲਾ gattu ਤੇ ਬੰਨ ਨਹੀਂ ਦਿੱਤਾ ਨਾ। ਚੱਲ ਦੇ ਦੇ ਹੁਣ।
ਹਲੇ ਮਾਰਨਾ ਕੇ ਬਾਤ ਕਰੇ, ਮੇਰਾ ਸਿਰ ਫੋੜੇਗਾ
ਹੈਂਚਰ ਨਾ ਮਾਰੀ ਜਾਂਦਾ ਤੇਰਾ ਪੇਚਾ ਹੀ ਨਹੀਂ ਲੱਗਣਾ, ਸਾਰੇ ਚਲਾ ਕੇ ਤੂੰ
ਲਿਪੋ ਆਇਆ ਆਇਆ।
ਲਾ ਕੇ ਦੁਬਾਰਾ।